ਆਪਣੇ ਨਾ ਪੰਜਾਬ ਦੇ ਵਿੱਚ ਅੱਜ ਕੱਲ੍ਹ ਸਿਸਟਮ ਕੀ ਚੱਲਦਾ, ਮੈਨੂੰ ਆਇਆ ਲਾਗੇ Organic ਦਾ ਬਹੁਤ ਰਿਵਾਜ ਤੇ ਟ੍ਰੈਂਡ ਇੱਕ ਚੱਲਦਾ। ਤੇ ਇਹ ਮੇਰੇ ਵੀਰ ਨਿਰਭੈ ਨੇ ਵੀ ਇੱਕ ਸੈਟਅਪ ਆਪਦਾ ਜੋ ਵੀ ਹਿਸਾਬ ਕਿਤਾਬ ਆ, Kirti
Kirti organic farm.
Organic farm. ਤੇ ਆਪਾਂ ਵੀਰ ਨੂੰ ਵੀ ਪੁੱਛਣਾ ਅੱਜ ਵੀ Organic ਦਾ ਸਿਸਟਮ, ਫਾਇਦਾ, ਹਿਸਾਬ ਕਿਤਾਬ, ਕੁੱਲ ਮਿਲਾ ਕੇ ਆਪਾਂ ਸਾਰੀ ਜਾਣਕਾਰੀ ਲੈਣੀ ਆ। ਇਹ ਜਗ੍ਹਾ ਹੈਗੀ ਤਲਵੰਡੀ ਤੇ ਇਹਦੇ ਵਿੱਚ ਸਕਸੈਸ ਹੋਣ ਦਾ ਵੀ ਆਪਾਂ ਪੁੱਛਣਾ ਹੈ ਤੇ ਮੁਸ਼ਕਲਾਂ ਵੀ ਪੁੱਛਣੀਆਂ ਹੈ ਤੇ ਪਲੱਸ ਪੁਆਇੰਟ ਵੀ ਪੁੱਛਣਾ, ਮਾਈਨਸ ਵੀ, ਹੈ ਨਾ ਜੀ? ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਬਹੁਤ ਵਧੀਆ ਜੀ।
ਵੀਰੇ ਇਹਦਾ ਜਿਵੇਂ ਹੁਣ ਆਪਾਂ ਆਮ ਸ਼ਾਪਾਂ ਤੇ ਜਾਂਦੇ ਹਾਂ, ਸਾਰਾ ਕੁਝ ਲੈ ਲੈਂਦੇ ਹਾਂ, ਕਮਾਉਣੇ ਤਾਂ ਆਪਾਂ ਉਗਾਉਣੇ ਤਾਂ ਇੱਥੋਂ ਹੀ ਆ, ਆਪਣੇ ਖੇਤਾਂ ਚੋਂ ਹਿਸਾਬ ਕਿਤਾਬ ਜੋ ਵੀ ਆ, ਹਨਾ।
ਹਾਂਜੀ, ਹਾਂਜੀ।
ਇਹ ਚੀਜ਼ਾਂ ਆਪਣੀਆਂ ਸੌਖੀਆਂ ਸੇਲ ਹੋ ਜਾਂਦੀਆਂ ਕਿ ਨਹੀਂ? ਕਹਿਣ ਦਾ ਮਤਲਬ Organic
ਇਹ ਨਾ
ਸੌਖੀਆਂ ਤੇ ਇਹਨਾਂ ਦਾ ਮੁੱਲ ਮਿਲ ਜਾਂਦਾ।
ਹਰ ਇੱਕ ਚੀਜ਼ ਆ, ਜਿਵੇਂ ਆਪਾਂ ਮੈਂ ਤੁਹਾਨੂੰ ਐਗਜ਼ਾਮਪਲ ਤੌਰ ਤੇ ਕਹਿ ਦਿੰਦਾ, ਬਲੈਰੋ ਲਵਰ ਆ ਆਡਾ, ਸਕਾਰਪੀਓ ਲਵਰ ਆਡਾ, ਅੱਡੋ ਅੱਡ ਆ।
ਅੱਡੋ ਅੱਡ।
ਉਦਾਂ ਹੀ ਜਿਹੜੇ ਕੁਦਰਤ ਨੂੰ ਪਿਆਰ ਕਰਨ ਵਾਲੇ ਉਹ ਵੱਖੋ ਵੱਖਰੇ, ਚੰਗਾ ਖਾਣ ਵਾਲੇ ਵੱਖੋ ਵੱਖਰੇ ਆ। ਹੁਣ ਆਪਾਂ ਕਿਸੇ ਦਿਹਾੜੀਦਾਰ ਬੰਦੇ ਨੂੰ ਕਹੀਏ ਬਾਈ ਤੂੰ Organic ਖਾ, ਉਹਨੂੰ ਕੋਈ ਜ਼ਰੂਰਤ ਨਹੀਂ।
ਹੂੰ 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 ਸਮਝ ਗਿਆ।
ਤੁਸੀਂ ਜਿਹੜੇ ਅਨੰਦਪੁਰ ਸਾਹਿਬ ਮੱਥਾ ਟੇਕਣ ਗਏ ਮਹਾਰਾਜ ਦੇ ਘਰੇ, ਨੰਗੇ ਪੈਰੀਂ ਬੱਚੇ ਯਾਰ ਗਰੀਬ ਉਹਨਾਂ ਨੂੰ ਆਈਸਕ੍ਰੀਮ ਕੋਈ ਖਵਾ ਆਉਂਦਾ, ਆਈਸਕ੍ਰੀਮ ਖਾ ਲੈਂਦੇ ਆ।
ਹੂੰ ਹੂੰ ਫਿਰਦੇ ਆ ਵਿਚਾਰੇ।
ਉਹ ਉਹਨਾਂ ਲਈ ਨਹੀਂ। ਉਹ ਹੁਣ ਮੈਂ ਇੱਥੇ ਕੋਈ ਚੀਜ਼ ਆਪਾਂ Organic ਬਹੁਤ ਮਹਿੰਗੀ ਮਿਲਦੀ ਆ, ਅਗਲੇ ਨੂੰ ਉਹਦੇ ਅੱਧੇ ਰੇਟ 'ਚ ਮਿਲਦੀ ਆ, ਘਰ ਚਲਾਉਣ ਵਾਸਤੇ ਅਗਲਾ Organic ਕਿਵੇਂ ਲਊਗਾ?
ਹੂੰ ਹੂੰ ਮੈਂ ਤਾਂ ਹੀ ਪੁੱਛਿਆ।
Organic ਵਾਲੇ ਦੀ ਮਜਬੂਰੀ ਆ।
ਹੂੰ
ਜੇ ਆਮ 50,000 ਦੀ ਕਣਕ ਨਿਕਲਣੀ, ਇੱਥੇ 20,000 ਦੀ ਨਿਕਲਣੀ ਆ, ਤੇ ਆਪਾਂ ਉਹਨੂੰ ਪੂਰਤੀ ਕਰਨ ਲਈ ਆਪਾਂ ਨੂੰ ਰੇਟ ਵਧਾਉਣਾ ਪੈਣਾ, ਹਨਾ ਜੀ।
ਹਾਂ, ਰੇਟ ਵਧਾਉਣਾ ਹੀ ਪੈਣਾ।
ਜੇ ਚੰਗਾ ਖਾਣ ਦਾ ਕੋਈ ਬੰਦਾ ਸ਼ੌਕੀਨ ਆ, ਜਿਵੇਂ ਆਪਾਂ ਕਹਿ ਦਈਏ, ਪਰ ਮੁੜ ਕੇ ਇੱਧਰ ਹੀ ਆਉਣਾ ਪੈਣਾ। ਆਪਾਂ ਨੂੰ ਬਹੁਤ ਸ਼ੌਂਕ ਸੀਗਾ ਇਸ ਚੀਜ਼ ਦਾ, ਕੁਦਰਤ ਨਾਲ ਕੰਮ ਕਰਨ ਦਾ, ਪਰ ਆਪਣੀ ਸਥਿਤੀ ਇਹੋ ਜਿਹੀ ਸੀਗੀ ਵੀ ਆਪਾਂ ਇੰਨਾ ਕੁਝ ਕਰ ਨਹੀਂ ਸਕਦੇ ਸੀਗੇ।
ਹੂੰ
ਫਿਰ ਬਾਈ ਮੇਰਾ ਕੁਲਵਿੰਦਰ
ਹੂੰ ਹੂੰ
ਆਪਣਾ ਪ੍ਰਾਹੁਣਾ ਹੈ ਤੇ ਅਸੀਂ ਭਰਾਵਾਂ ਨਾਲੋਂ ਵੱਧ ਰਹਿੰਦੇ, ਉਹਨੂੰ ਬਹੁਤ ਸ਼ੌਂਕ ਸੀਗਾ।
ਓਕੇ। ਹੂੰ ਹੂੰ
ਆਪਦੀ ਜ਼ਮੀਨ ਦਾ ਠੇਕਾ ਉਹ ਆਮ ਨਾਲੋਂ ਬਹੁਤ ਘੱਟ ਲੈਂਦਾ ਸੀ ਤੇ ਇਹ ਕਹਿੰਦਾ ਸੀ ਅੱਗ ਨਾ ਲਾਇਓ।
ਹੂੰ
ਜੇ ਕੋਈ ਇਹੋ ਜਿਹਾ ਸ਼ੌਕੀਨ ਵੀ ਹੋਵੇ ਵੀ ਜਿਹੜਾ ਝੋਨਾ ਵੀ ਨਾ ਲਾਵੇ, ਉਹ ਤੋਂ ਮੈਂ ਉਦੋਂ ਵੀ ਘੱਟ ਠੇਕਾ ਲੈ ਲੂੰਗਾ।
ਹੂੰ ਓਕੇ। ਵੀ ਉਹ ਵਾਤਾਵਰਨ ਪ੍ਰੇਮੀ, ਸਿਹਤ ਨੂੰ ਪ੍ਰੇਮ ਸਾਰੇ ਹਨਾ।
ਇੰਨਾ ਕੁ ਜਾਣੀ ਕਿ ਉਹਨੂੰ ਐਂ ਸੀਗਾ। ਹਾਂ ਮੈਨੂੰ ਹਾਂ, ਜਿੰਮ ਆ, ਉਹ ਜਿੰਮ ਮਸਲ ਹੱਟ ਜਿੰਮ।
ਅੱਛਾ, ਉਹਨਾਂ ਦਾ ਠੀਕ ਹੈ ਜੀ।
ਹਾਂ ਹਾਂ, ਆਹ ਜਿੰਮ ਆ, ਕੋਈ ਵੀ ਦੇਸੀ ਡਾਈਟ ਨਾਲ ਬਾਈ ਰਿਕਮੈਂਡ ਕਰਦਾ ਜੇ ਕੋਈ ਚਾਹਵੇ, ਕਿਉਂਕਿ ਉਹਨਾਂ ਦਾ ਬਿਜ਼ਨਸ ਆ, ਆਪਦੀ ਸਿਹਤ ਤੇ ਅਗਲਾ ਕਰ ਸਕਦਾ ਕੁਝ ਵੀ।
ਹੂੰ ਹੂੰ
ਪਰ ਬਾਈ ਕਿਸੇ ਨੂੰ ਇਹ ਨਹੀਂ ਕਹਿੰਦਾ ਵੀ ਤੂੰ ਫਲਾਨਾ ਆਹ ਖਾ ਲਾ, ਇਹ ਖਾ ਲਾ, ਉਹ ਖਾ ਲਾ, ਬਸ।
ਹੂੰ ਹਾਂ, ਵੀ ਗਲਤ ਮਲਤ ਚੀਜ਼ਾਂ ਤੋਂ ਰੋਕਦਾ ਹੀ ਆ।
ਹਾਂ, ਉਹਨੂੰ ਬਹੁਤ ਸ਼ੌਂਕ ਸੀਗਾ ਵੀ ਆਪਾਂ ਇਹੋ ਜਿਹਾ ਕੁਝ ਕਰੀਏ ਯਾਰ, ਥੋੜਾ ਕਰੀਏ, ਪਰ ਆਪਾਂ ਉਹਨਾਂ 'ਚ ਸ਼ਾਮਲ ਤਾਂ ਹੋ ਜਾਈਏ ਜਿਹੜਾ ਚੰਗਾ ਕਰਦੇ ਆ ਪੰਜਾਬ ਲਈ।
ਹੂੰ ਹੂੰ ਹੂੰ।
ਇੱਥੇ ਆਪਾਂ 500 ਤੋਂ 550 ਦੇ ਨੇੜੇ ਤੇੜੇ ਬੂਟਾ ਲਾਇਆ ਇੱਥੇ ਪਿੱਛੇ, ਤੁਹਾਨੂੰ ਦਿਖਾਉਣਾ ਫਾਰਮ ਤੇ।
ਪਿੱਛੇ। ਓਕੇ। ਹੂੰ।
ਇਹ ਕਮਲਜੀਤ ਸਿੰਘ ਹੇਰ ਆ ਮੁਕਤਸਰ ਏਰੀਏ 'ਚ, ਉਹਨਾਂ ਤੋਂ ਗਾਈਡ ਲਿਆ ਆਪਾਂ ਲਿਆ, ਉਹਨਾਂ ਨੇ ਡਿਜ਼ਾਈਨ ਕਰਕੇ ਦਿੱਤਾ, ਉਹਨਾਂ ਤੋਂ ਹੀ ਪਤਾ ਲੱਗਾ ਆਪਾਂ ਨੂੰ।
ਹਾਂਜੀ। ਹੂੰ ਹੂੰ। ਓਕੇ।
ਆਪਾਂ 1 ਕਿੱਲੋ ਕਣਕ ਰੇਹ ਸਪਰੇਅ ਵਾਲੀ ਖਾ ਲਈਏ, ਮੈਂ ਜੱਟੂ ਭਾਸ਼ਾ ਦੱਸਦਾ, ਆਪਾਂ ਨੂੰ 100 ਗ੍ਰਾਮ ਕਣਕ ਦਾ ਰਿਜ਼ਲਟ ਮਿਲੂਗਾ ਜਿਹੜੀ ਰੇਹ ਸਪਰੇਅ ਵਾਲੀ ਆ।
ਹੂੰ ਹੂੰ। ਰੇਹ ਸਪਰੇ ਵਾਲੀ।
ਉਹ 'ਚ 100 ਗ੍ਰਾਮ ਆਪਣੇ ਲਈ ਚੰਗੀ ਚੀਜ਼ ਆ। ਜੇ ਆਪਾਂ ਔਰਗੈਨਿਕ ਖਾਂਦੇ ਆ,
ਹੂੰ।
ਉਹਦੇ 'ਚ ਆਪਾਂ ਨੂੰ 80%
ਓਕੇ।
ਪ੍ਰੋਟੀਨ ਜਾਂ ਤਾਕਤ ਮਿਲਦੀ।
ਪ੍ਰੋਟੀਨ ਵੀ ਜੋ ਕੰਮ ਦੀ ਚੀਜ਼ ਆ, ਉਹ ਆਪਣੀ ਬਾਡੀ ਨੂੰ।
ਕਹਿਣ ਦਾ ਭਾਵ 17 ਤੋਂ 18 ਤੱਤ ਆਪਣੀ ਜ਼ਮੀਨ ਨੇ ਦੇਣੇ ਆ ਜਿਹੜੀ ਫਸਲ ਹੁੰਦੀ ਆ।
ਹੂੰ
ਜਦੋਂ ਆਪਾਂ ਕਿਸੇ ਚੀਜ਼ 'ਚ ਹੁਣ ਆ ਭਾਂਡੇ 'ਚੋਂ ਚੀਜ਼ ਕੱਢੀ ਚੱਲੀਏ, ਕੱਢੀ ਚੱਲੀਏ, ਕੱਢੀ ਚੱਲੀਏ, ਆਪਾਂ ਉਹ 'ਤੇ ਰੇਹਾਂ ਸਪਰੇਆਂ ਉਹੋ ਜਿਹੀਆਂ ਪਾ ਕੇ ਕੁਆਂਟਿਟੀ ਤਾਂ ਉਨੀ ਕਰ ਲੈਂਦੇ ਆ, ਪਰ ਉਹਦੇ ਵਿਚਲਾ ਜਿਹੜੀ ਤਾਕਤ ਆ ਉਹ ਨਹੀਂ ਰਹਿ ਗਈ, ਉਹ ਫੂਡ 'ਚ ਨਹੀਂ ਰਹਿ ਗਈ।
ਹੂੰ ਹੂੰ। ਉਹ ਤਾਂ ਹਾਂ। ਹੂੰ
ਉਹ ਇਸੇ ਗੱਲੋਂ ਰੋਣੇ ਰੋਂਦਾ ਵੀ ਤੁਸੀਂ ਅੱਗ ਲਾ ਦਿਓ ਪਰਾਲੀ ਨੂੰ, ਪਰ ਗੱਠਾਂ ਨਾ ਬਣਾਓ।
ਹੂੰ ਹੂੰ
ਅੱਗੇ ਆਪਾਂ ਇਕੱਲਾ ਝੋਨਾ ਲੈ ਕੇ ਜਾਂਦੇ ਸੀ, ਹੁਣ ਆਪਾਂ ਪਰਾਲੀ ਵੀ ਕੱਢਤੀ।
ਹੂੰ।
10-15 ਸਾਲਾਂ ਤੱਕ ਆਪਾਂ ਇਹ ਜ਼ਮੀਨ ਨੂੰ ਬੰਜਰ ਕਰ ਲੈਣਾ।
ਪਰਾਲੀ ਵਿੱਚ ਵਾਹੁਣੀ ਚਾਹੀਦੀ ਹੈ।
ਹਾਂ, ਕਿਸੇ ਵੀ ਤਰੀਕ ਆਪਾਂ ਆਪਣੀ ਮਜਬੂਰੀ ਆਪਾਂ ਚੌਲ ਤਾਂ ਵਿੱਚੋਂ ਕੱਢਣ ਕੋਈ ਵੀ।
ਹੂੰ।
ਇਹ ਤੁਸੀਂ ਸਿੱਧਾ ਸਿਧਾਂਤ ਰੱਖ ਲਓ, ਜਦੋਂ ਪਹਿਲਾਂ ਲੋਕ ਸੀਗੇ ਆਪਾਂ ਉੱਥੇ ਹੀ ਖਾਂਦੇ ਸੀ, ਉੱਥੇ ਹੀ ਜੰਗਲ ਪਾਣੀਆਂ ਦੇ ਉੱਥੇ ਹੀ ਰਹਿੰਦਾ ਸੀ, ਦਾਇਰਾ ਘੁੰਮੀ ਜਾਂਦਾ ਸੀ।
ਹਾਂ ਹਾਂ, ਸਾਰਾ ਕੁਛ ਘੁੰਮਦਾ ਹੀ ਚੱਕਰ। ਹਾਂ।
ਹੁਣ ਆਪਾਂ ਇੱਥੋਂ ਲੈ ਕੇ ਟਰਾਲੀਆਂ ਲੋਡ ਕਰ ਕਰਕੇ ਲੈ ਕੇ ਜਾਣ ਲੱਗ ਗਏ, ਉਹ ਇਹਦੇ ਵਿੱਚੋਂ ਨਿਕਲੀ ਜਾਂਦਾ, ਇਹ ਉਹ ਐਂ ਨਹੀਂ ਵੀ ਹੋਰ ਕਿਤੋਂ।
ਹੂੰ। ਵੀ ਇਹਦੇ ਵਿੱਚ ਨਹੀਂ ਜਾ ਰਿਹਾ ਕੁਝ, ਨਿਕਲ ਰਿਹਾ।
ਹਾਂ, ਉਹ ਤੁਸੀਂ ਉਹਦੇ ਲਈ ਕੀ ਕਰ ਸਕਦੇ ਆ ਵੀ ਆਸੇ ਪਾਸਿਓਂ ਲਿਆ ਕੇ ਆਪਾਂ ਝੋਨਾ ਵੇਚਤਾ, ਉਨੀ ਕੁ ਕੋਈ ਚੀਜ਼ ਲਿਆ ਕੇ ਪਾਸਿਓਂ।
ਹੂੰ। ਰੂੜੀ ਰੋੜੀ ਪਾ ਦੋ।
ਹਾਂ, ਰੂੜੀ ਵੀ ਉਹ ਤਾਂ ਜਿਹੜੀ ਆਪਣੇ ਘਰ ਦੀ, ਉਹਨੇ ਤਾਂ ਕੁਛ ਨਹੀਂ ਕਰਨਾ ਬਾਈ।
ਉਹ ਨਹੀਂ ਕੁਛ ਕਰ।
ਹੁਣ ਮੈਂ ਤਾਂ ਇੱਥੋਂ 1000 ਰੁਪਈਆ ਲਿਆ, 1000 ਤੈਨੂੰ ਮੋੜਤਾ, ਉਹ ਤਾਂ ਕੋਈ ਮਤਲਬ ਹੀ। ਜਿਹੜੀ ਇੱਥੋਂ ਹੀ ਪੱਠੇ ਲੈ ਕੇ ਗਿਆ, ਉਹ ਗਾਈਆਂ ਦੇ ਵਿੱਚ ਦੀ ਲੰਘਾ ਕੇ ਉਹ ਤੋਂ ਚੀਜ਼ ਆਪਾਂ ਕੱਢ ਲਈ, ਵਾਪਸ ਉਹਨਾਂ ਨਹੀਂ ਦਿੱਤਾ।
ਹਾਂ ਹਾਂ।
ਜਿੱਥੇ ਜਿੰਨਾ ਕੰਮ ਗਊਸ਼ਾਲਾ ਵਾਲੀ ਖਾਦ ਕਰੂਗੀ, ਉਨੀ ਆਪਣੀ ਘਰ ਵਾਲੀ ਖਾਦ ਨੇ ਨਹੀਂ ਕਰਨਾ, ਕਿਉਂਕਿ ਉੱਥੋਂ ਕਿਸੇ ਨੇ ਲੱਡੂ ਲੈ ਕੇ ਆਂਦਾ, ਉਹ ਹੋਰ ਥਾਂ ਤੋਂ ਨਿਊਟ੍ਰੀਸ਼ਨ ਆਇਆ, ਕਿਸੇ ਨੇ ਕਿਤੋਂ ਕੋਈ ਚੀਜ਼ ਲੈ ਕੇ ਆਂਦੀ, ਹੋਰਾਂ ਥਾਵਾਂ ਤੋਂ ਇਕੱਠਾ ਹੋਇਆ।
ਓਕੇ। ਹਾਂ ਹਾਂ। ਉਹਦਾ ਮਿਕਸਚਰ ਹੋਇਆ, ਉਹ ਚੱਲਿਆ ਹਿਸਾਬ ਕਿਤਾਬ। ਹਾਂ।
ਹਾਂ, ਤੁਸੀਂ ਕੋਈ ਜਿਵੇਂ ਆਪਾਂ ਨਾਰੀ ਵਾਲਾ ਜਾਂ ਕੋਈ ਹੋਰ ਧਰਤੀ ਦਾ ਪ੍ਰੋਡਕਟ ਆ, ਉਹਨੂੰ ਆਪਾਂ ਇੱਥੇ ਲੈ ਕੇ ਆਵਾਂਗੇ, ਉਹਦਾ ਫਾਇਦਾ।
ਹੂੰ ਹੂੰ
ਜਿਹੜਾ ਆਪਣੇ ਖੇਤ ਦਾ ਹੀ ਕੱਢਿਆ, ਆਪਾਂ 1000 ਲੈ ਕੇ 1000 ਮੋੜਨ ਵਾਲੀ ਗੱਲ ਆ।
ਹੂੰ
ਉਹ ਤਾਂ ਕਿਸੇ ਦੇ ਖੇਤ ਅੱਗ ਲੱਗ ਜੇ, ਕਿਸੇ ਦੇ ਕੁਛ ਖੇਤ ਹੋ ਜੇ, ਉਹ ਲਿਆ ਕੇ ਇੱਥੋਂ ਤੀਕਰ ਜੇ ਕੋਈ ਗਾਂ, ਵੱਛਾ, ਮੱਝ ਮਰਦੀ ਆ, ਉਹਨੇ ਕਿੰਨਾ ਨਿਊਟ੍ਰੀਸ਼ਨ ਖਾਧਾ ਆਪਦੀ ਲਾਈਫ ਦੇ ਵਿੱਚ, ਉਹ ਆਪਦੇ ਖੇਤ ਲੈ ਕੇ ਆਉਂਦੇ ਆ।
ਹੂੰ। ਆਪਦੇ ਖੇਤ ਦੱਬਣ ਲਈ।
ਹਾਂ,
ਓਕੇ।
ਉਹਨੇ ਜਿੰਨਾ ਆਪਦੀ ਜ਼ਿੰਦਗੀ ਦੇ ਕਾਲ 'ਚ ਜਿੰਨਾ ਨਿਊਟ੍ਰੀਸ਼ਨ ਇਕੱਠਾ ਕੀਤਾ ਸੀ, ਉਹ ਵੇਸਟ ਜਾਣਾ।
ਹੂੰ ਹੂੰ ਹੂੰ
ਉਸ ਥਾਂ ਤੇ ਜਿੱਥੇ ਉਹ ਡੈੱਡ ਬੋਡੀ ਨੱਪੀ ਹੋਊਗੀ, ਬਾਬੇ ਨਾਨਕ ਨੇ ਕਿਹਾ ਸੀ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਉਹ ਉਪਜਾਊ ਹੋ ਜਾਂਦੀ ਹੈ।
ਹੂੰ ਹੂੰ।
ਉਹ ਸਾਰੀ ਜ਼ਿੰਦਗੀ ਕਾਲ ਦਾ ਉਹਦਾ ਨਿਊਟ੍ਰੀਸ਼ਨ ਉੱਥੇ ਆ ਗਿਆ ਮੇਨ।
ਉੱਥੇ ਆ ਗਏ, ਅਰਕ ਲਾ ਲਓ, ਅਰਕ ਉੱਥੇ ਆ।
ਹਾਂ, ਹੁਣ ਜਦੋਂ ਤੁਹਾਨੂੰ ਇਹ ਚੀਜ਼ ਦੀ ਸਮਝ ਲੱਗ ਗਈ, ਫਿਰ ਤੁਸੀਂ ਕਿਤੇ ਕਿਸੇ ਦੇ ਖੇਤ ਦੀ ਮੂੰਗੀ ਦਾ ਪਿਆ ਉਹ ਲਿਆ ਕੇ ਆਪ ਸੱਟ ਲਾਂਗੇ, ਪੱਛੀ ਪਈ ਆ, ਜਿਹੜਾ ਕੁਛ ਹੁੰਦਾ ਉਹ ਛਿਲਕਾਂ ਸੰਤਰਿਆਂ ਦੀਆਂ ਜਿੱਥੇ ਵੀ ਤੁਹਾਨੂੰ ਮਿਲਦੀਆਂ, ਉਹ ਇਕੱਠੀਆਂ ਕਰੀ ਚੱਲੋ, ਖੇਤ 'ਚ ਪਾ ਦਿਓ।
ਹੂੰ ਹੂੰ ਹੂੰ
ਹੋਟਲਾਂ ਤੇ ਆਮ ਫਾਲਤੂ ਸੱਟ ਦਿੰਦੇ ਆ।
ਹੂੰ। ਸਿੱਟਦੇ ਆ ਵੀਰੇ, ਹਾਂ।
ਹਾਂ, ਇਹ ਆ।
ਵੀ ਇਹ ਚੀਜ਼ਾਂ ਤਾਕਤ ਵਾਲੀਆਂ ਹੀ ਨੇ, ਜ਼ਮੀਨ ਨੂੰ ਤਾਕਤ ਹੀ ਹੈ।
ਮੈਂ ਸਿੱਧੇ ਤਰੀਕੇ ਨਾਲ ਦੱਸਿਆ, ਜੋ ਤੁਸੀਂ ਇਸ ਕੰਮ 'ਚ ਪਾਓਗੇ ਫਿਰ ਤੁਹਾਨੂੰ ਪਤਾ ਲੱਗੂਗਾ ਵੀ ਕੀ
ਤੁਸੀਂ ਇੱਕ ਵਾਰੀ ਉਹਨਾਂ ਕੁ।
ਮੈਂ ਐਕਸਪਲੇਨ ਕਰਤਾ।
ਹੂੰ। ਤੇ ਆ ਆਪਣੇ।
ਆਪਾਂ ਕਣਕ ਕਿਲੋ ਇਹ ਵੀ ਓਨੀ ਆ, ਉਹ ਵੀ ਓਨੀ ਆ, ਪਰ ਇਹਦੇ ਵਿਚਲੀ ਤਾਕਤ ਉਹਦੇ ਨਾਲੋਂ ਜ਼ਿਆਦਾ ਆ।
ਹੂੰ
ਇਹ 3-4 ਸਾਲਾਂ 'ਚ ਜ਼ਮੀਨ ਆਰਗੈਨਿਕ ਹੁੰਦੀ ਹੈ, ਜੇ ਪਹਿਲਾਂ ਰੇਹ ਸਪਰੇਅ ਤੇ ਲੱਗੀ ਹੋਈ ਆ।
ਹੂੰ। ਅੱਛਾ, 3-4 ਸਾਲ ਲੱਗਦੇ ਆ ਆਪਣੇ ਖੇਤ ਨੂੰ।
ਪਿੱਛੇ ਵਾਪਸ ਆਉਣ ਤੇ, ਜਿਵੇਂ ਨਸ਼ੇੜੀ ਨੂੰ ਨਸ਼ਾ ਛਡਾਉਣ ਵਾਲੀ ਗੱਲ ਆ, ਜਿੰਨਾ ਟਾਈਮ ਇਹਨੂੰ ਰਿਕਵਰ ਹੋਣ ਵਾਸਤੇ ਇੰਨਾ ਸਮਾਂ ਲੱਗਦਾ।
ਹਾਂ, ਇੰਨਾ ਸਮਾਂ ਲੱਗਦਾ। ਆ ਆਪਣਾ ਸਾਰਾ ਕੁਝ ਚੌਲ।
ਜਿਹਤੇ ਆਪਣੀ ਮੋਹਰ ਆ ਉਹ ਆਪਣਾ, ਜਿਹਤੇ ਆਪਣੀ ਮੋਹਰ ਨਹੀਂ ਉਹਦੀ ਆਪਾਂ ਗਾਰੰਟੀ ਲਵਾਂਗੇ ਫੁੱਲ।
ਹੂੰ। ਓਕੇ।
ਇਹ ਗੁਰਵਿੰਦਰ ਆ ਬੀਰੋ ਕੇ ਵਾਲਾ, ਤੁਸੀਂ ਮਸ਼ਹੂਰ ਆ ਬਹੁਤ ਬੰਦਾ, ਇਹ ਉਹਦਾ ਪ੍ਰੋਡਕਟ ਆ।
ਓਕੇ। ਇਹ ਉਹਦੀ ਬਿਸਕਿਟ ਆ।
ਹਾਂ, ਪਿੰਡ ਵੀ ਲਿਖਿਆ ਹੋਇਆ।
ਤੇ ਆ ਆਪਣੇ ਆ ਗਏ ਕਿਰਤੀ, ਆ ਆਪਣੀ, ਆ ਵੀ ਆਪਣੀ ਆ।
ਇਹ ਆਪਣਾ ਨਹੀਂ, ਇਹ ਉਹੀ ਦਿੰਦਾ। ਇਹ ਜਿਹੜੇ ਆ ਨਹੀਂ ਹੁੰਦੇ ਮਿਲਟਸ, ਉਹਨਾਂ ਦਾ ਇਹ, ਜਿਵੇਂ ਕੋਦਰਾ, ਕੰਗਣੀ, ਕੁਟਕੀ, ਸਵਾਂਖ, ਉਹਨਾਂ ਦੇ ਬਣੇ ਹੋਏ ਆ ਇਹ, ਉਹ ਮੈਦਾ ਨਹੀਂਗਾ।
ਹਾਂ। ਓਕੇ। ਅੱਛਾ, ਮੈਦਾ ਨਹੀਂ ਆ।
ਹਾਂ, ਇਹ ਮਿਲਟ ਦਾ ਪਾਸਤਾ, ਮਿਲਟ ਦਾ ਪਾਸਤਾ। ਮਿਲਟਸ ਨਹੀਂ ਹੁੰਦੇ ਕਿ ਜਿਵੇਂ ਆਹ ਕੋਦਰਾ ਪਿਆ, ਇਹ ਇਹਨਾਂ ਦਾ ਬਣਿਆ ਹੋਇਆ ਹੈ ਪਾਸਤਾ।
ਠੀਕ ਆ ਵੀਰੇ। ਹਾਂ ਹਾਂ। ਸਾਰਾ ਕੁਝ ਨਾ। ਤੇ ਆਪਾਂ ਪਿੱਛੇ ਵੀ ਦਿਖਾਈਏ ਵੀਰਾਂ ਨੂੰ।
ਹਾਂ ਹਾਂ ਹਾਂ, ਆਹ ਆਪਣੇ ਚੌਲ ਆ, ਇਹ ਆਪਾਂ ਇੱਥੇ ਪੈਦਾ ਕਰਦੇ। ਕਣਕ ਆਪਣੀ ਆ, ਦਲੀਆ ਆਹ, ਕੋਦਰਾ ਆਪਣਾ, ਕੁਟਕੀ ਆਪਣੀ ਆ, ਆਹ ਬਿਸਕੁਟ ਤੇ ਉਹ ਉਹਦੇ ਆ, ਆਹ ਓਟਸ ਵਾਲੇ ਬਿਸਕੁਟ।
ਠੀਕ ਹੈ ਜੀ। ਕੁੱਲ ਮਿਲਾ ਕੇ ਯਾਰ ਇੱਥੋਂ ਤੁਸੀਂ ਨਾ ਤਲਵੰਡੀ ਚੋਂ ਕੁਝ ਵੀ ਲੈਣਾ ਤੇ ਤਲਵੰਡੀ ਇਹ ਕਿਹੜਾ ਰੋਡ ਆ ਵੀਰੇ ਆੜਾ?
ਤਲਵੰਡੀ ਜਿਹੜਾ ਫਿਰੋਜ਼ਪੁਰ, ਲੁਧਿਆਣਾ ਤੇ ਫਰੀਦਕੋਟ ਚੌਂਕ ਬਣਦਾ ਨਾ, ਉੱਥੋਂ ਆਪਾਂ ਤਲਵੰਡੀ ਚ ਐਂਟਰ ਹੋ ਜਾਣਾ।
ਹਾਂ ਹਾਂ ਹਾਂ।
ਰਾਜ ਦਾ ਪੰਪ ਆ, ਮਸਲਾ ਹੱਟ ਜਿਮ ਆ, ਉਹਦੇ ਸੈਂਟਰ 'ਚ।
ਹੱਟ ਦੇਸੀ ਪੈਣੀ ਹੈ।
ਹਾਂ,
ਤੇ ਆਪਾਂ ਚੱਲੀਏ ਪਿੱਛੇ ਵੀ, ਵੀਰਾਂ ਨੂੰ ਪਿੱਛੇ ਵੀ ਹਿਸਾਬ ਕਿਤਾਬ।
ਅਸੀਂ ਕੋਸ਼ਿਸ਼ ਕਰਦੇ ਹੁੰਦੇ ਆ ਵੀ ਕੁਦਰਤ ਦੇ ਨੇੜੇ ਤੇੜੇ ਰਹਿਣ ਦੀ।
ਹਾਂ, ਵੀ ਆਪਾਂ ਪਿੱਛੇ ਹੀ ਵੇਖੀਏ ਕੀ ਹਿਸਾਬ ਕਿਤਾਬ ਵੀਰ ਨੇ। ਯਾਰ ਬੜੀ ਵਧੀਆ ਗੱਲ ਆ ਵੀਰੇ ਯਾਰ।
ਆਹ ਚੀਜ਼ਾਂ ਨਾ ਆਪਾਂ ਨਿੱਕੇ ਹੁੰਦੇ ਵੇਂਹਦੇ ਹੁੰਦੇ ਸੀ।
ਹਾਂ ਹਾਂ
ਆਹ ਸਾਡੀ ਜ਼ਮੀਨ 'ਚ ਵੈਸੇ ਹੀ ਰੱਬ ਵੱਲੋਂ ਹੀ ਉਹ ਜਿਹੀਆਂ ਚੀਜ਼ਾਂ ਆਉਣ ਲੱਗ ਪਈਆਂ, ਦੇਖੋ ਤੁਸੀਂ।
ਹਾਂ। ਪਹਿਲਾਂ ਛੋਟੇ ਹੁੰਦੇ ਦੇਖਦੇ ਸੀ,
ਹਾਂ,
ਹੁਣ ਇਹ ਚੀਜ਼ਾਂ ਲੋਪ ਹੋ ਗਈਆਂ।
ਇੱਥੇ ਕਣੀਆਂ ਪੈ ਜਾਂਦੀਆਂ, ਹੁਣ ਆਮ ਹੀ ਗੜੋਏ ਨਿਕਲੇ ਆਉਂਦੇ ਬਾਹਰ ਇੱਥੇ।
ਹੂੰ। ਅੱਛਾ, ਆਪਣੀ ਜ਼ਮੀਨ 'ਚ ਇੱਥੇ ਹੁਣ ਗੰਡੋਏ ਆਪੇ ਬਣਨ ਲੱਗ ਗਏ।
ਹਾਂ ਹਾਂ,
ਯਾਰ ਇਹ ਚੀਜ਼ ਤਾਂ ਮੈਂ ਵੀ ਵੀਰੇ ਜੇ ਆਪਾਂ ਆਪਣੇ ਖੇਤਾਂ 'ਚ ਲਿਆ ਕੇ ਗੰਡੋਏ ਆਪ ਛੱਡ ਦਈਏ ਤੇ ਬਾਅਦ ਵਿੱਚ ਅੱਗ ਨਾ ਲਾਈਏ, ਉਹ ਆਪੇ ਬਣੀ ਜਾਣਗੇ।
ਨਹੀਂ ਨਹੀਂ, ਇਦਾਂ ਨਹੀਂ।
ਇਦਾਂ ਨਹੀਂ ਹੁੰਦਾ?
ਉਹ ਤੁਸੀਂ ਆਟੋਮੈਟਿਕ ਹੀ ਜੇ ਤੁਸੀਂ ਉੱਥੇ ਰੇਹ ਸਪਰੇਅ ਪਾਉਣੋਂ ਹਟ ਗਏ, ਪਹਿਲਾਂ ਪਦਾਨ ਤਾਂ ਬਿਲਕੁਲ ਹੀ ਬੰਦ ਕਰ ਦਿਓ ਨਾ, ਬੰਦ ਕਰ ਦਿਓ, ਪਦਾਨ ਨਾ ਪਾਓ ਜਮਾਂ ਹੀ।
ਹਾਂ। ਅੱਛਾ, ਪਦਾਨ ਜਮਾਂ ਹੀ ਬੰਦ।
ਹਜੇ ਵੀ ਸਪਰੇਅ ਵੀ ਉਹ ਵਰਤੋ ਜਿਹਤੇ ਹਰਾ ਨਿਸ਼ਾਨ ਆ, ਕਿਉਂਕਿ ਆਪਾਂ ਇੱਕੇ ਦਮ ਵੀ ਕਿਸੇ ਪਾਸੇ ਨਹੀਂ ਹਟ ਸਕਦੇ ਵੀਰੇ।
ਅੱਛਾ।
ਉਹ ਵੀ ਆਪਾਂ ਖਾਣਾ ਵੀ ਆ ਕੁਝ, ਬੱਚੇ ਵੀ ਪਾਲਣੇ ਆ, ਉਹ ਵੀ ਮਹਾਰਾਜ ਨੇ ਡਿਊਟੀ ਲਾਈ ਆ, ਚਲੋ ਆਪਾਂ ਕਰਨਾ ਕੰਮ।
ਹੂੰ। ਹਾਂ, ਸਹੀ ਗੱਲ ਆ। ਵੀਰੇ ਨਾਲ ਨਾਲ ਆ ਕੀ ਸਵਾਹ, ਇਹ ਕੀ ਬਣਾਇਆ?
ਇਹ ਨਾ ਇੱਥੇ ਟਰੈਕਟਰ ਨਹੀਂ ਆਉਂਦਾ ਸੀ ਬੂਟਿਆਂ ਦੀ ਵਜ੍ਹਾ ਕਰਕੇ, ਇੱਥੇ ਅਸੀਂ ਗੰਢੇ ਲਾਤੇ, ਉਹ ਜਗ੍ਹਾ ਵਰਤ ਲਈ ਅਸੀਂ।
ਹਾਂਜੀ। ਅੱਛਾ, ਨਾਲ ਨਾਲ ਗੰਢੇ ਲਾ ਲਏ। ਓਕੇ।
ਇੱਥੇ ਟਰੈਕਟਰ ਨਹੀਂ ਆਉਂਦਾ ਸੀ, ਗਾਂਹ ਦੇਖੋਗੇ ਨਾ ਤੁਸੀਂ ਸਾਰਾ ਕੁਝ ਇੱਥੇ ਤੁਹਾਨੂੰ ਇੱਕ 4 ਸਾਲ ਹੋ ਗਏ ਇੱਕ ਦਾਣਾ ਪੈਸਟੀਸਾਈਡ ਦਾ ਨਹੀਂ, ਇੱਕ ਦਾਣਾ ਯੂਰੀਆ DAP ਕੁਛ ਨਹੀਂ ਲੈ, ਕਦੇ ਅੱਗ ਨਹੀਂ ਲਾਈ ਕਦੇ ਵੀ।
ਇਹ ਵੀ ਆਰਗੈਨਿਕ ਹੀ ਆ ਨਾ ਸਾਰੇ? ਠੀਕ। ਇਹ ਕਿੰਨੀ ਜਗ੍ਹਾ ਵੀਰੇ?
ਇੱਥੇ 6 ਕਿੱਲੇ ਆ ਬਈ।
6 ਕਿੱਲੇ ਆਰਗੈਨਿਕ ਆ।
ਹਾਂ, ਆਹ ਛੋਲੇ ਆ, Organic ਹੋਣਗੇ ਜੀ ਪਿਓਰ, ਤੇ ਮਾਰੂ ਬਿਨਾਂ ਪਾਣੀ ਤੋਂ।
ਇਹ ਵੀ ਆਰਗੈਨਿਕ ਹੋਣਗੇ? ਬਿਨਾਂ ਪਾਣੀ ਤੋਂ। ਅੱਛਾ, ਇਹ ਰੱਬ ਦੇ ਪਾਣੀ ਤੇ ਹੀ।
ਹਾਂ ਹਾਂ, ਛੋਲੇ ਤਾਂ ਵੈਸੇ ਵੀ ਮਾਰੂ ਹੁੰਦੇ ਆ, ਤੇ ਪਰ ਇਹ ਆਪਾਂ ਨਹੀਂ ਲਾਉਂਦੇ ਪਾਣੀ, ਉਵੇਂ ਬੀਜੇ ਆਪਾਂ ਬੈੱਡ ਤੇ ਆ, ਜੇ ਬਾਹਲੀ ਜਾਨ ਨਿਕਲੂ ਤੇ ਫਿਰ ਤਾਂ ਕਰਨਾ ਪੈਂਦਾ ਹੀਲਾ ਵਸੀਲਾ।
ਹਾਂ, ਠੀਕ ਹੈ ਜੀ। ਹਾਂ, ਫਿਰ ਤਾਂ ਸੱਜਾ ਖੱਬਾ।
ਆਹ ਕਣਕ ਆਪਾਂ ਕੋਈ ਨਹੀਂ, ਦੇਖ ਲਓ ਤੁਸੀਂ ਫਲ।
ਯਾਰ ਇਹ ਵਧੀਆ ਤਾਂ ਖੜੀ ਆ ਹੁਣ।
ਹੂੰ
ਇਹ ਜਿਵੇਂ ਵੀਰੇ ਤੁਸੀਂ ਕਿਹਾ ਵੀ 2-3 ਸਾਲ ਲੱਗਦੇ ਆ, ਉਦੋਂ ਬਾਅਦ ਫਿਰ ਬਾਅਦ ਚੋਂ ਪੂਰਾ ਝਾੜ ਦਊਗੀ?
ਹੂੰ ਪੂਰਾ ਉਹਦੇ ਬਰਾਬਰ ਨਹੀਂ ਜਾਣਾ, ਨਾਈਟ੍ਰੋਜਨ ਵਾਲੀ ਦੇ ਬਰਾਬਰ ਨਹੀਂ ਜਾਣਾਗਾ।
ਉਦੋਂ ਘੱਟ ਹੀ ਰਹੂਗਾ।
ਹਾਂ, ਸ਼ਕਲ,
ਲਾ ਲਓ ਜੇ ਉਹ 50 ਦੀ ਨਿਕਲੂ, ਇਹ 30 ਤੇ ਜਾਊ।
ਹਾਂ, ਸ਼ਕਲ ਸੂਰਤ ਵੀ ਸੋਹਣੀ ਨਹੀਂ ਹੋਣੀ ਇਹਦੀ ਨਾ।
ਅੱਛਾ, ਇਹਦੀ ਸੋਹਣੀ ਨਹੀਂ ਹੋਣੀ। ਓਕੇ, ਦੇਖ।
ਤੁਸੀਂ ਆਰਗੈਨਿਕ ਮੰਡੀ 'ਚ ਸਬਜ਼ੀ ਵੇਚਣ ਜਾਓਗੇ, ਥੋਥੋਂ ਕਿਸੇ ਨੇ ਨਹੀਂ ਲੈਣੀ ਜਦੋਂ ਕੰਪੈਰੀਜ਼ਨ ਕਰਨ ਲੱਗ ਗਏ,
ਹੂੰ। ਵੀ ਆਪਣੀ ਸਬਜ਼ੀ ਦੀ ਸ਼ਕਲ ਨਹੀਂ ਸੋਹਣੀ ਹੋਣੀ।
ਸੋਹਣੀ ਨਹੀਂ ਹੋਣੀ।
ਓਕੇ। ਇਹ ਚੀਜ਼ਾਂ ਫਿਰ ਉਹੀ ਤੁਹਾਡੀ ਗੱਲ ਆ ਫਿਰ,
ਜਿਹੜੀ ਗੋਭੀ ਜਿੰਨੀ ਖਾਦ ਜ਼ਿਆਦਾ ਹੋਈ ਉਨੀ ਚਿੱਟੀ ਹੋਊਗੀ,
ਉਨੀ ਚਿੱਟੀ ਹੋ ਤੇ ਆਪਣੇ ਵਾਲੀ ਕਾਲੀ ਜਿਹੀ ਰਹੇ ਨੀ, ਪੀਲੀ ਜੀ।
ਪੀਲੀ ਜੀ ਹੋਊਗੀ।
ਯਾਰ ਪਰ ਫਿਰ ਵੀ ਨਾ ਮੇਰੇ ਵੀਰ, ਸਿਹਤ ਨੂੰ ਪਿਆਰ ਕਰਨ ਨੂੰ, ਵਾਤਾਵਰਨ ਨੂੰ ਪਿਆਰ ਕਰਨ ਨੂੰ ਮੁੜਨਾ ਪੈਣਾ ਯਾਰ ਇਸ ਪਾਸੇ। ਅੱਜ ਮੁੜ ਆਈਏ, ਕੱਲ ਨੂੰ ਮੁੜ ਆਈਏ, ਥੋੜਾ ਥੋੜਾ।
ਥੋੜਾ ਥੋੜਾ ਕਰ ਲਗੇ, ਥੋੜਾ ਥੋੜਾ ਕਰ ਲਗੇ, ਥੋੜਾ ਥੋੜਾ ਕਰ ਲਗੇ।
ਹਾਂ, ਜਿੰਨੇ ਕ ਆਪਾਂ ਜੋਗਰੇ ਹੈਗੇ ਆ। ਆਹ ਕਾਹਦੇ ਬੂਟੇ ਆ ਵੀਰੇ ਆਹ ਵਾਲੇ?
ਇਹ ਸਿਲਵਰ ਓਕ ਆ ਬਈ। ਇਹ ਤੁਸੀਂ ਜਦੋਂ ਹੌਲੀ ਹੌਲੀ ਇਹ ਇਸ ਸਕੀਮ ਨਾਲ ਬਣਿਆ ਹੋਇਆ, ਇਹ ਉਹਨਾਂ ਦਾ ਡਿਜ਼ਾਈਨ ਕੀਤਾ ਹੋਇਆ ਕਮਲਜੀਤ ਸਿੰਘ ਹੇਅਰ ਦਾ।
ਹਾਂਜੀ ਹਾਂਜੀ।
ਇਹਦੇ ਤੇ ਆਪਾਂ ਨਾ ਬਾਂਸ ਬੰਨ੍ਹ ਦੇਣੇ ਇੱਕ ਦੂਜੇ ਬੂਟੇ ਨੂੰ, ਇਹਦੇ ਤੇ ਫਿਰ ਵੇਲਾਂ ਚੜ੍ਹ ਜਾਣੀਆਂ ਅੱਡੋ ਅੱਡ ਕੱਦੂਆਂ ਦੀ, ਸਬਜ਼ੀ ਦੀਆਂ, ਇਹ ਗੁਫਾ ਟਾਈਪ ਬਣ ਜੂਗੀ।
ਓਕੇ। ਸਬਜ਼ੀ ਸੁਬਜ਼ੀ ਦੀਆਂ, ਹਾਂ।
ਇਹ ਸੋਚ ਕੇ ਇਹ ਕੀਤਾ ਸੀ ਡਿਜ਼ਾਈਨ,
ਠੀਕ। ਇਹ ਕਹਿਣ ਦਾ ਮਤਲਬ ਇੱਥੇ ਜੋ ਵੀ ਕੁਝ ਲੱਗਾ ਸਭ ਕੁਝ।
ਸੋਚ ਕੇ ਲਾਇਆ ਹੋਇਆ, ਐਂ ਨਹੀਂ ਲਾਇਆ। ਜਿਹੜਾ ਵੀ ਕੁਝ ਕੀਤਾ ਆਪਾਂ ਉਹਨਾਂ ਤੋਂ ਗਾਈਡਲਾਈਨਸ ਲੈ ਕੇ ਕੀਤਾ ਸਾਰਾ।
ਹੂੰ।
ਖੇਤ ਦੇ ਵਿੱਚ ਦੀ ਆ ਰਾਹ ਅਸੀਂ ਆਪ ਖੁਦ ਕੱਢਿਆ, ਨਹੀਂ ਆਪਣਾ ਇਹ ਸਾਰਾ ਇੱਕ ਸੀ ਪਲਾਟ, ਇਹ ਆਪ ਕੱਢਿਆ ਅਸੀਂ।
ਠੀਕ ਹੈ ਜੀ। ਤੇ ਆਹ ਰਾਹ ਤੁਸੀਂ ਫਿਰ ਆਪ। ਠੀਕ।
ਉੱਥੇ ਨਹਿਰ ਬਣਾਈ ਆ ਇੱਕ ਪਾਣੀ ਸਟੋਰ ਕਰਨ ਵਾਸਤੇ ਮੀਂਹ ਦਾ ਤੇ ਨਹਿਰ ਦਾ, ਉਹਦੀ ਜਿੰਨੀ ਮਿੱਟੀ ਸੀ ਉਹ ਅਸੀਂ ਇਹ ਰਾਹ ਕੱਢਤਾ ਸੀ ਸਿੱਧਾ।
ਹੂੰ ਹੂੰ। ਓਕੇ। ਕੱਲੀ ਕੱਲੀ ਚੀਜ਼ ਪੂਰੀ ਐਨ।
ਯਾਰ ਮੇਰੇ ਵੀਰ ਜਿੰਨਾ ਕੋਲੇ ਹੈਗੀ ਨਾ ਹਨਾ ਇੰਨੀ ਕੁ ਸਿਸਟਮ, ਮੈਂ ਤਾਂ ਕਹਿੰਦਾ ਥੋੜਾ ਥੋੜਾ ਹਨਾ, ਅੱਧਾ ਕਿੱਲਾ ਕਰ ਲਓ, ਕਿੱਲਾ ਕਰ ਲਓ, ਜਿਹਦੇ ਕੋਲ ਜਿੰਨੀ ਗੁੰਜਾਇਸ਼ ਆ ਕਰੋ ਜ਼ਰੂਰ ਮੇਰਾ ਵੀਰ।
ਥੋੜਾ ਥੋੜਾ ਕਰ ਲਓ। ਹਾਂ,
ਮੈਂ ਤਾਂ ਇਹ
ਪਰ ਤੁਸੀਂ ਨਾ ਦੇਖੋਗੇ ਤੁਹਾਨੂੰ ਜੇ ਜਦੋਂ ਇਸ ਚੀਜ਼ ਬਾਰੇ ਨੌਲੇਜ ਆਊਗੀ, ਤੁਸੀਂ ਨਾ ਉਹ ਮੱਖੀਆਂ ਦੀਆਂ ਕਿਤੇ ਕਲਾਸਾਂ ਲੱਗਦੀਆਂ ਹੋਈਆਂ ਤੇ ਲਾਜ਼ਮੀ ਲਾਉਣੀਆਂ।
ਮੱਖੀਆਂ ਦੀਆਂ ਆਪਣੇ ਖੇਤ ਦੇ ਨਾਲ ਹੀ ਨਹਿਰ ਤੇ ਉਹ ਰੱਖਦੇ ਤੇ ਹੈਗੇ ਡੱਬੇ।
ਲਾਜ਼ਮੀ। ਨਹੀਂ, ਉਹ ਕੋਈ ਯੂਨੀਵਰਸਿਟੀ ਜਾਂ ਕੋਈ ਵੀ ਜਿਹੜਾ ਬੰਦਾ ਤਜਰਬੇਦਾਰ ਆ, ਉਹਨੇ ਕਲਾਸਾਂ ਸ਼ੁਰੂ ਕੀਤੀਆਂ ਤੇ ਇਹਦੀ ਕਲਾਸ ਲਾਜ਼ਮੀ ਲੈਣੀ ਆ ਤੁਸੀਂ।
ਜ਼ਰੂਰ ਵੀਰੇ, ਇਹਦੇ 'ਚ ਤੁਸੀਂ
ਮੈਂ ਨਹੀਂ, ਮੈਨੂੰ ਉਦੋਂ ਬਿਜੀ ਸੀ ਜੋ ਕਲਾਸਾਂ ਲੱਗੀਆਂ ਸੀਗੀਆਂ।
ਹੂੰ
ਉਹ ਇਸ ਜਿਵੇਂ ਮੇਰਾ ਟਾਈਮ ਹੁੰਦਾ, ਮੈਂ ਜੇ ਕਿਤੇ ਲੱਗਦਾ ਲੈਕਚਰ ਜਾਂ ਕਿਤੇ ਜਾਂਦਾ, ਉਦੋਂ ਮੈਂ ਲੈ ਲੈਂਦਾ, ਨਹੀਂ ਬਾਈ ਦੀ ਡਿਊਟੀ ਲਾ ਦੇਣਾ ਬਾਈ ਤੂੰ।
ਹੂੰ
ਇਹ ਉਹਦੀ, ਇਹ ਮੈਨੂੰ ਜ਼ਿਆਦਾ ਮੱਖੀਆਂ ਬਾਰੇ ਨਹੀਂ ਪਤਾ ਗਾ, ਮੱਖੀਆਂ ਬਾਰੇ ਬਾਈ ਨੂੰ ਪਤਾ।
ਹੂੰ
ਤੁਸੀਂ ਦੇਖੋ ਇਹਦੇ ਵਿੱਚ ਡੱਬੇ ਦੇ ਵਿੱਚ ਜਿਹੜੀਆਂ ਇੱਧਰਲੇ 'ਚ ਮੱਖੀਆਂ, ਇਹ ਇਹਨਾਂ ਨੇ ਇੱਧਰਲੇ 'ਚ ਹੀ ਰਹਿਣਾ, ਪਰਲੇ 'ਚ ਨਹੀਂ ਜਾਣਾ।
ਉਹਨਾਂ ਪਰਲੇ 'ਚ ਨਹੀਂ ਜਾਣਾ।
ਇਹਦੇ ਵਿੱਚ 10 ਮੱਖੀਆਂ ਡਾਕਟਰਨੀਆਂ, ਮੈਂ ਐਗਜ਼ਾਮਪਲ ਤੌਰ 'ਤੇ ਕਹਿੰਦਾ, ਉਹਨਾਂ ਦਾ ਇਕੱਲਾ ਕੰਮ ਉਹਨਾਂ ਨੇ ਮੱਖੀਆਂ ਨੂੰ ਵੇਖਣਾ, ਕੋਈ ਬਿਮਾਰ ਤਾਂ ਨਹੀਂ, ਕੋਈ ਸ਼ਿਮਾਰ ਤਾਂ ਨਹੀਂ।
ਹਾਂ ਹਾਂ।
ਉਹ ਅੰਦਰ ਜੇ ਬਿਮਾਰ ਮੱਖੀ ਆ ਗਈ, ਉਹਨੂੰ ਬਾਹਰ ਕੱਢ ਦੇਣਾ।
ਹੂੰ ਹੂੰ
10-15 ਮੱਖੀਆਂ ਇਹੋ ਜਿਹੀਆਂ ਜਿਨ੍ਹਾਂ ਨੇ ਸ਼ਹਿਦ ਚੈੱਕ ਹੀ ਕਰਨਾ ਵੀ ਸਹੀ ਕੁਆਲਿਟੀ ਦਾ ਲੈ ਕੇ ਆਈਆਂ ਇਹ।
ਹੂੰ ਇਹਨਾਂ ਦੀਆਂ ਵੀ ਡਿਊਟੀ ਲੱਗੀ ਯਾਰ
ਹਾਂ, ਇਹ 'ਚ ਕਈ ਮੱਖੀਆਂ ਇਹੋ ਜਿਹੀਆਂ ਜਿਨ੍ਹਾਂ ਨੇ ਇਕੱਲਾ ਵੇਖ ਕੇ ਹੀ ਆਉਣਾ ਵੀ ਤੁਸੀਂ ਅੱਜ ਕਿੱਧਰਲੇ ਪਾਸੇ ਜਾਣਾ।
ਵੀ ਕਿੱਥੇ ਕਿੱਥੇ ਤੁਸੀਂ।
ਇਹਨਾਂ ਨੇ 5 ਕਿਲੋਮੀਟਰ ਦੇ ਦਾਇਰੇ 'ਚ ਰਹਿਣਾ ਕਿ ਉਹਨਾਂ ਦੀ ਇਹੀ ਡਿਊਟੀ, ਉਹਨਾਂ ਨੇ ਬਸ ਵੇਖ ਕੇ ਆਉਣਾ ਵੀ ਤੁਸੀਂ ਉਸ ਪਾਸੇ ਜਾਓ, ਉੱਥੇ ਆਪਣੇ ਕੰਮ ਦੀ ਚੀਜ਼ ਆ ਉਹ ਲੈ ਕੇ ਆਓ।
ਅੱਛਾ, ਵੈਰੀ ਗੁੱਡ ਯਾਰ, ਇਹ ਤਾਂ ਫਿਰ ਆਪਣੇ ਨਾਲ ਕੰਮ ਵਧਿਆ ਪਿਆ।
ਬਹੁਤ ਤੁਸੀਂ ਇਹਦੇ ਤੇ ਕਰਕੇ ਦੇਖਿਓ ਗੱਲ, ਤੁਹਾਨੂੰ ਆਪੇ ਪਤਾ ਲੱਗੂ ਕੁਦਰਤ ਕੀ ਕਰਦੀ ਆ।
ਸਟੱਡੀ।
ਇੱਥੇ ਇੱਕ ਚੀਜ਼ ਆਪਣੀ ਨੁਕਸਾਨ ਪਹੁੰਚਾਉਣ ਵਾਲੀ ਆਉਂਦੀ ਹੈ ਨਾ, ਤੇ ਕੁਦਰਤ ਉਹਨੂੰ ਖਾਣ ਵਾਲੀਆਂ ਚਾਰ ਚੀਜ਼ਾਂ ਪੈਦਾ ਕਰ ਦਿੰਦੀ।
ਹੂੰ ਅੱਛਾ, ਵੀ ਆਰਗੈਨਿਕ ਉਹ ਰੱਬ ਦਾ ਸਿਸਟਮ, ਪ੍ਰਕਿਰਤੀ ਉਹਨੂੰ ਜੇ ਕੋਈ ਗਲਤ ਆਏਗਾ ਉਹਨੂੰ ਆਪੇ ਹੈਂਡਲ ਕਰੂ।
ਹਾਂ ਹਾਂ, ਆਪੇ ਕਰਦੀ ਆ। ਇੱਕ ਪੈਸੇ ਦਾ ਨੁਕਸਾਨ ਨਹੀਂ ਹੁੰਦਾ। 4 ਸਾਲ ਹੋ ਗਏ ਆ, ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਸਾਰਿਆਂ ਦੇ ਸਾਹਮਣੇ ਆ।
ਹੂੰ
ਤੁਸੀਂ ਆਹ ਮੌਸਮ ਆ ਜਾਣਾ ਨਾ ਹੁਣ, ਆਹ ਆਪਣੇ 6 ਕਿੱਲਿਆਂ ਤੇ ਤਿਤਲੀਆਂ ਰਹਿਣਗੀਆਂ, ਉਹ ਜਿੰਮ ਤੋਂ ਦੀਂਦੀਆਂ, ਉਹਨਾਂ ਨੂੰ ਵੀ ਪਤਾ ਸੀ ਕਿੱਥੇ ਜਾਣਾ ਕਿੱਥੇ ਰਹਿਣਾ।
ਹੂੰ ਬਾਕੀ ਕਿਤੇ ਨਹੀਂ ਹੁੰਦੀਆਂ। ਹੂੰ ਵਾਹਿਗੁਰੂ ਨੇ ਰੱਬ ਦਾ ਸਿਸਟਮ ਆ ਉਹਨੇ, ਪਰ ਆਪਾਂ
ਹਾਂ, ਆਹ ਬਈ ਆਪਾਂ ਆਹ ਡਿਜ਼ਾਈਨ ਤਿਆਰ ਕੀਤਾ ਸੀ, ਇੱਥੇ ਮੁਰਗੀਆਂ ਰੱਖਣੀਆਂ ਸੀ।
ਅੱਛਾ
ਹਾਂ, ਇਹ ਅਸੀਂ ਆਹ ਡਿਲੀਵਰੀ ਲੈ ਲਈ ਪਲਾਸਟਿਕ ਵਾਲੀ, ਜਿਹੜੀ ਆਪਣੀ ਆਉਂਦੀ ਆ ਪੁਰਾਣੀ ਸੈਕਿੰਡ ਹੈਂਡ, ਉਹਨੂੰ ਗੱਡ ਕੇ ਤੇ ਉਹਦੇ ਨਾਲ ਆਹ ਤਾਰ ਜਾਲੀ ਲਾਤੀ ਆ।
ਹਾਂ ਹਾਂਜੀ ਓਕੇ, ਇੱਥੇ ਹੁਣ ਮੁਰਗੀਆਂ ਰਹਿਣਗੀਆਂ।
ਹਾਂ ਹਾਂ,
ਠੀਕ ਆ, ਤੇ ਉਹਨਾਂ ਦਾ ਖਾਣ ਦਾਣ?
ਖਾਣ ਦਾਨ ਕਰਾਂਗੇ ਆਪਾਂ ਅਰੇਂਜਮੈਂਟ, ਜ਼ਿਆਦਾਤਰ ਤਾਂ ਉਹਨਾਂ ਨੂੰ ਐਂ ਰੱਖਾਂਗੇ ਵੀ ਉਹ ਆਪੇ ਤੁਰ ਫਿਰ ਕੇ ਖਾਣ।
ਹਾਂ ਵੀ ਆਪਦਾ ਆਪੇ ਹੀ, ਹਾਂ ਥੱਲਿਓਂ ਜੋ ਪ੍ਰਕਿਰਤੀ ਵੱਲੋਂ,
ਹੂੰ ਹੂੰ
ਕਿਉਂਕਿ ਜ਼ਿਆਦਾ ਤਾਂ ਉਹ ਆਪਦੇ ਸੁੰਡੀਆਂ ਸੰਡੀਆਂ ਹਨਾ ਥੱਲਿਓਂ ਰੱਬ ਦੇ ਜੀ ਚੁੱਕ ਕੇ ਹੀ ਖੁਸ਼ ਹੁੰਦੀਆਂ।
ਹੂੰ
ਆੜੇ ਰੁੱਖ ਰੱਖ ਵੀਰੇ ਵਿੱਚ ਲੱਗੇ ਆ, ਇਹ ਪਹਿਲਾਂ ਦੇ ਸੀਗੇ?
ਇਹ ਆਪਾਂ ਲਾਏ, ਇਹ ਵਿੱਚ ਸਾਰੇ ਦਰਖਤ ਆਪਾਂ ਲਾਏ ਬਈ।
ਠੀਕ ਆ ਵੀਰੇ,
ਹਾਂ,
ਤੇ ਆਹ ਜਿਹੜਾ ਗੰਨਾ ਗੁੰਨਾ ਉਹ ਪਰੇ ਸੀਗਾ, ਉਹ ਆਪਣਾ ਸੀਗਾ ਕਿ ਆਪਣਾ ਹੀ ਆ?
ਉਹ ਆਪਣਾ ਗੰਨਾ। ਹਾਂ, ਉਹ 85 ਆ।
ਉਹ ਕਿਹੜੀ ਵੈਰਾਈਟੀ ਆ ਵੀਰੇ? 85। ਤੇ ਆਹ ਆਲੂ ਇਹ ਵੀ Organic ਆ?
ਹਾਂ, ਇਹ ਆਲੂ ਆ ਬਾਈ। Organic ਜੀ। ਅੱਗੇ ਸਾਡੇ ਆਲੂ ਬਹੁਤ ਚੰਗੇ ਹੁੰਦੇ ਯਾਰ, ਕਿ ਅਸੀਂ ਲੇਟ ਹੋ ਗਏ ਲਾਉਣ 'ਚ।
ਅੱਛਾ,
ਤੇ ਪਰ ਚਲੋ ਦਾਤਾ ਭਲੀ ਕਰੂਗਾ, ਸਹਿਜ ਨਹੀਂ ਬਣਨਾਗਾ, ਹੋ ਜਾਣਗੇ।
ਕੋਈ ਨਹੀਂ,
ਬਹੁਤ ਲੇਟ ਹੋ ਗਏ, ਥੋੜੇ ਲੇਟ ਨਹੀਂ ਅਸੀਂ।
ਬਹੁਤ ਜ਼ਿਆਦਾ ਲੇਟ ਹੈ ਇਹਦਾ। ਇਹ ਵੀਰੇ ਆਲੂ ਵੀ ਫਿਰ ਉਹਦੇ ਨਾਲ ਘੱਟ ਹੀ ਨਿਕਲਣਗੇ।
ਹੂੰ। ਕਿਵੇਂ ਕਿਵੇਂ? ਹਾਂ, ਨਹੀਂ ਬਈ, ਆਲੂ ਤਾਂ ਬਰਾਬਰ ਜਿਹੇ ਜਾ ਵੜਦੇ ਸੀ।
ਅੱਛਾ, ਆਲੂ ਬਰਾਬਰ ਹੀ।
ਹੂੰ।
ਇੱਥੇ ਕੁਝ ਬੀਜਿਆ?
ਨਹੀਂ, ਬੀਜਿਆ ਨਹੀਂ ਆ।
ਹਾਂ।
ਦੇਖਦਾ ਸੀਗਾ। ਨਹੀਂ, ਉਹ ਨੀਵੇਂ ਥਾਂ ਤੇ ਹੋਣਗੇ ਗੜੋਏ।
ਹੂੰ।
ਜਿੱਥੇ ਮਲਚਿੰਗ ਆ ਉੱਥੇ ਆ ਹੀ ਜਾਂਦੇ ਆ।
ਹਾਂ,
ਤੇ ਕਵਰ ਕੀਤਾ।
ਗੰਡੋਏ ਵੀਰੇ ਰੇਹ ਸਪਰੇਅ ਖਾਦ ਦਾ ਕੰਮ ਮੈਨੂੰ ਲੱਗਦਾ ਸਾਰਾ ਕੁਝ ਉਹ ਆਪੇ ਹੀ ਫਿਰ ਕਰਦੇ ਆ।
ਹੂੰ।
ਵੀ ਉਹਨਾਂ ਨੇ ਆਪਦਾ ਹਨਾ।
ਉਹ ਜ਼ਮੀਨ ਦੇ ਡਾਕਟਰ ਆ।
ਹਾਂ, ਉਹ ਜ਼ਮੀਨ ਦੇ ਡਾਕਟਰ। ਯਾਰ ਵਾਕਈ ਤੁਹਾਡੀ ਗੱਲ ਤੋਂ ਨਾ ਇੱਕ ਗੱਲ ਦਿਮਾਗ 'ਚ ਆਉਂਦੀ ਹੈ ਵੀ ਇਹਦੀਆਂ ਕਲਾਸਾਂ ਜ਼ਰੂਰੀ ਆ ਹਨਾ ਬੰਦੇ ਨੂੰ।
ਉਹਦੇ ਲਈ ਆਪਾਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲੂਗਾ, ਆਪਾਂ ਨੂੰ ਪਤਾ ਲੱਗੂਗਾ ਵੀ ਕੁਦਰਤ ਕਿਵੇਂ ਕੰਮ ਕਰਦੀ, ਕਿਵੇਂ ਆਪਦੀ। ਆਮਣੇ ਚਾਬੀ ਫੜ ਲੈਂਦੀ ਸੀ ਬਾਈ।
ਵੀਰੇ ਜਿਵੇਂ ਹੁਣ ਆਹ ਬੂਟੇ ਆ, ਇਹ ਵੀ ਆਪਣੇ Organic?
ਆਪਣੇ ਆਪਣੇ Organic ਹੈ।
ਹੁਣ ਨਾਲ ਦਾ ਖੇਤ ਉਹ ਕਿਸੇ ਦਾ ਕਿ ਆਪਣਾ?
ਉਹ ਨਹੀਂ, ਆਪਣਾ ਹੀ ਬਸ, ਆਪਣਾ ਹੱਦ ਹੋ ਗਿਆ ਆਹ ਕਮਰੇ ਤੇ।
ਆਹ ਹੋ ਗਿਆ ਹਨਾ।
ਹਾਂ ਜੀ।
ਤੇ ਜਦੋਂ ਉਧਰੋਂ ਵੀਰੇ ਜਿਵੇਂ ਹੁਣ ਆਹ ਅਮਰੂਦ ਲੱਗੇ ਆ, ਉਧਰੋਂ ਕੋਈ ਸੁੰਡੀ ਬਿਮਾਰੀ ਆਏਗੀ ਉਹ ਨਹੀਂ ਆਉਂਦੀ?
ਹਾਂ ਜੀ। ਨਹੀਂ ਆਉਂਦੀ ਗੀ ਇੱਥੇ, ਇਹ ਬਹੁਤ ਘੱਟ ਚਾਂਸ ਹੈ। ਇੱਧਰ ਬਹੁਤ ਬੈਠੇ ਹੁੰਦੇ ਆਪਣੇ ਜਿਹੜੇ ਫ੍ਰੀ ਦੀ ਫੋਰਸ ਬਹੁਤ ਹੁੰਦੀ ਆ ਹੱਦੋਂ ਵੱਧ।
ਅੱਛਾ, ਵੀ ਉਹ ਪ੍ਰੋਟੈਕਸ਼ਨ ਕਰਨ ਲਈ ਹਨਾ।
ਹਾਂ ਹਾਂ ਹਾਂ।
ਇਹਨਾਂ ਨੂੰ ਅਮਰੂਦ ਲੱਗੇ ਆ, ਜਾ ਵੇਖੀਏ ਆਇਆ, ਨਾਲੇ ਖਾ ਕੇ ਵੀ ਆਉਣੇ ਆ। Organic.